ਭਾਗ 13ਵਾਂ। ਕਹਾਣੀ ਹੈ ਇੱਕ ਅਨਾਥ ਕੁੜੀ ਦੀ ਪ੍ਰੇਮ ਕਹਾਣੀ। ਬੀਬੀ ਜੀ ਦੇ ਹੱਥ ਦੀ ਬਣੀ ਖੀਰ ਖਾ ਕੇ ਪਰੀ ਆਪਣੀ ਸੱਟ ਭੁੱਲ ਗਈ। ਰੋਹਿਤ ਜਾਣ ਲੱਗਾ ਸ਼ਾਮੋ ਬੀਬੀ ਦੇ ਪੈਰੀਂ ਹੱਥ ਲਾਉਂਦਾ ਹੈ ਤਾਂ ਮੀਤੋ ਉਸਨੂੰ ਦੇਖ ਲੈਂਦੀ ਹੈ। ਉਸਨੇ ਪਰੀ ਨੂੰ ਵੀ ਡਿੱਗਦੀ ਨੂੰ ਦੇਖ ਲਿਆ ਸੀ। ਉਹ ਆਪਣੇ ਘਰ ਜਾਣ ਦੀ ਬਜਾਏ ਸ਼ਾਮੋ ਬੀਬੀ ਕੋਲ ਆ ਗਈ। "ਕੀ ਹੋਇਆ ਪਰੀ ਪੁੱਤ? ਦੇਖਾਂ ਸੱਟ ਤਾਂ ਨਹੀਂ ਵੱਜੀ ਤੇਰੇ?" ਮੀਤੋ ਪਰੀ ਦੇ ਗੋਡੇ ਨੂੰ ਛੂੰਹਦੀ ਹੋਈ ਬੋਲੀ। "ਨਾ, ਨਾ, ਨਾ ਤਾਈ ਜੀ, ਹੱਥ ਨਾ ਲਾਓ ਪਲੀਜ਼, ਬਹੁਤ ਦੁਖਦਾ ਏ।" ਉਸਨੇ ਆਪਣੇ ਗੋਡੇ ਨੂੰ ਸਕਰਟ ਨਾਲ ਢੱਕ ਲਿਆ। ਸਕੂਲ ਜਾਣ ਕਰਕੇ ਪਰੀ ਇੱਕ ਦੋ ਸ਼ਬਦ ਅੰਗਰੇਜ਼ੀ ਦੇ ਵੀ ਬੋਲਣ ਲੱਗ ਪਈ ਸੀ। "ਕੋਈ ਗੱਲ ਨਹੀਂ ਪੁੱਤ, ਮੇਰੇ ਕੋਲ ਮਲ੍ਹਮ ਪਈ ਹੈ, ਮੈਂ ਘਰ ਜਾ ਕੇ ਲਿਆ ਕੇ ਤੇਰੇ ਲਗਾ ਦੇਵਾਂਗੀ ਤੇ ਤੂੰ ਠੀਕ ਹੋ ਜਾਵੇਂਗੀ।" ਮੀਤੋ ਨੇ ਪਰੀ ਦੇ ਸਿਰ 'ਤੇ ਹੱਥ ਧਰਿਆ ਤੇ ਆਪਣੇ ਮੋਢੇ 'ਤੇ ਚੁੱਕੇ ਬੱਚਿਆਂ ਦੇ ਸਕੂਲ ਬੈਗ ਠੀਕ ਕਰਦੀ ਆਪਣੇ ਘਰ ਚਲੀ ਗਈ। ਬੱਚਿਆਂ ਦੇ ਕੱਪੜੇ ਬਦਲ ਦਿੱਤੇ ਤੇ ਰੋਟੀ ਪਾ ਕੇ ਦੇ ਦਿੱਤੀ। ਬੱਚੇ ਰੋਟੀ ਖਾਣ ਲੱਗੇ ਤੇ ਮੀਤੋ ਮਲ੍ਹਮ ਚੁੱਕ ਕੇ ਫੇਰ ਸ਼ਾਮੋ ਬੀਬੀ ਦੇ ਘਰ ਆ ਗਈ। ਸ਼ਾਮੋ ਬੀਬੀ ਨੇ ਵੀ ਪਰੀ ਦੇ ਸਕੂਲ ਵਾਲੇ ਕੱਪੜੇ ਉਤਾਰ ਦਿੱਤੇ ਤੇ ਘਰ ਵਾਲੀ ਫਰਾਕ ਪਾ ਦਿੱਤੀ। ਉਸਦੇ ਸੱਟ ਤਾਂ ਬਹੁਤੀ ਨਹੀਂ ਲੱਗੀ ਸੀ, ਮਾਮੂਲੀ ਜਿਹੀ ਝਰੀਟ ਹੀ ਸੀ, ਪਰ ਉਹ ਨਖਰੇ ਬਹੁਤ ਕਰ ਰਹੀ ਸੀ। ਲਾਡਾਂ ਨਾਲ ਜੋ ਪਾਲੀ ਸੀ। ਮੀਤੋ ਨੇ ਰੂੰ ਨਾਲ ਉਸਦੀ ਰਗੜ ਸਾਫ਼ ਕਰਕੇ ਮਲ੍ਹਮ ਲਗਾ ਦਿੱਤੀ। ਪਰੀ ਫੇਰ ਰੋਣ ਲੱਗ ਪਈ। ਮੀਤੋ ਉਸਨੂੰ ਚੁੱਪ ਕਰਾਉਣ ਲੱਗੀ। ਸੱਟ ਵਾਲੀ ਜਗ੍ਹਾ ਫੂਕ ਮਾਰ ਕੇ ਕਹਿੰਦੀ, "ਲੈ ਹੁਣ ਦੇਖੀਂ ਤੇਰੀ ਸਾਰੀ ਪੀੜ ਉੱਡ ਗਈ, ਉੱਡ ਗਈ, ਉਹ ਦੂਰ ਗਈ।" ਮੀਤੋ ਫੂਕ ਮਾਰਦੀ ਪਰੀ ਦੇ ਰੋਂਦੂ ਜਿਹੇ ਚਿਹਰੇ ਨੂੰ ਦੇਖ ਰਹੀ ਸੀ, ਜਿਸ 'ਤੇ ਥੋੜ੍ਹੀ-ਥੋੜ੍ਹੀ ਸਮਾਈਲ ਆ ਰਹੀ ਸੀ। ਇੰਨੇ ਨੂੰ ਸ਼ਾਮੋ ਬੀਬੀ ਜਾ ਕੇ ਰਸੋਈ ਵਿੱਚੋਂ ਖੀਰ ਲੈ ਆਈ। ਖੀਰ ਦੇਖ ਕੇ ਪਰੀ ਆਪਣਾ ਦੁੱਖ ਭੁੱਲ ਗਈ ਤੇ ਖੀਰ ਖਾਣ ਲੱਗੀ। ਸ਼ਾਮੋ ਬੀਬੀ ਨੇ ਟੀਵੀ 'ਤੇ ਕਾਰਟੂਨ ਲਗਾ ਦਿੱਤੇ। ਪਰੀ ਦਾ ਸਾਰਾ ਧਿਆਨ ਖਾਣ ਤੇ ਟੀਵੀ ਦੇਖਣ 'ਤੇ ਹੀ ਸੀ। ਮੀਤੋ ਨੇ ਖੀਰ ਖਾਣ ਨੂੰ ਮਨ੍ਹਾ ਕਰਦਿਆਂ ਕਿਹਾ, "ਨਹੀਂ ਨਹੀਂ ਬੀਬੀ ਜੀ, ਤੁਸੀਂ ਖਾਓ, ਮੈਂ ਘਰ ਜਾ ਕੇ ਜਵਾਕ ਦੇਖਾਂ ਕਿਤੇ ਲੜਦੇ ਹੀ ਨਾ ਹੋਣ।" "ਕਿਧਰੇ ਨਹੀਂ ਲੜਦੇ, ਤੂੰ ਆਹ ਕੌਲੀ ਫੜ ਤੇ ਖੀਰ ਖਾ। ਮੈਂ ਬੜੀ ਰੀਝ ਲਾ ਕੇ ਬਣਾਈ ਆ। ਤੇਰੇ ਦਿਓਰ ਦੀ ਯਾਦ ਆ ਰਹੀ ਸੀ ਤੇ ਮੈਂ ਬਣਾ ਲਈ। ਉਹ ਮੁੰਡੇ ਵੀ ਖਾ ਕੇ ਗਏ ਨੇ।" ਬੀਬੀ ਨੇ ਆਪ ਵੀ ਕੌਲੀ ਵਿੱਚੋਂ ਚਮਚਾ ਭਰ ਕੇ ਆਪਣੇ ਮੂੰਹ ਵਿੱਚ ਪਾ ਲਿਆ। "ਖੀਰ ਤਾਂ ਸੱਚੀਂ ਬਹੁਤ ਸਵਾਦ ਬਣੀ ਆ।" ਠੀਕ ਹੀ ਕਹਿੰਦਾ ਸੀ ਰੋਹਿਤ ਵੀ।
ਤੂੰ ਦੱਸ ਕਿਵੇਂ ਦੀ ਬਣੀ ਆ?" ਬੀਬੀ ਨੇ ਖੀਰ ਦਾ ਸੁਆਦ ਚੱਖ ਕੇ ਮੀਤੋ ਨੂੰ ਪੁੱਛਿਆ। "ਖੀਰ ਤਾਂ ਵਾਕਈ ਬਹੁਤ ਸਵਾਦ ਬਣੀ ਐ ਬੀਬੀ ਜੀ, ਤੁਹਾਡੇ ਹੱਥ ਦਾ ਬਣਿਆ ਸਾਗ ਤਾਂ ਇਹਨਾਂ ਨੂੰ ਵੀ ਬਹੁਤ ਪਸੰਦ ਆ।" ਮੀਤੋ ਨੇ ਬੀਬੀ ਦੀ ਤਾਰੀਫ਼ ਕਰਦਿਆਂ ਕਿਹਾ। "ਲੈ ਗਈਆਂ ਸਰਦੀਆਂ ਵੀ ਸਾਗ ਵੀ ਬਣਾ ਲਵਾਂਗੇ। ਪਹਿਲਾਂ ਤਾਂ ਬਿੱਲੋ ਕਰਵਾ ਦਿੰਦੀ ਸੀ ਸਾਰਾ ਕੰਮ। ਉਹ ਚੁਗ-ਚੁਗ ਕੇ ਚੀਰਨੀਆਂ ਬਣਾ ਕੇ ਦੇਈ ਜਾਂਦੀ ਸੀ ਤੇ ਮੈਂ ਦਾਤੀ ਨਾਲ ਕੱਟ-ਕੱਟ ਕੇ ਤੌੜੀ ਵਿੱਚ ਪਾਈ ਜਾਂਦੀ ਸੀ। ਗੱਲਾਂ ਕਰਦਿਆਂ ਪਤਾ ਹੀ ਨਹੀਂ ਲੱਗਦਾ ਸੀ ਕਦੋਂ ਸਾਗ ਬਣ ਜਾਂਦਾ ਸੀ। ਬਹੁਤ ਸਿਆਣੀ ਸੀ ਮੇਰੀ ਧੀ।" ਸ਼ਾਮੋ ਬੀਬੀ ਭਾਵੁਕ ਹੁੰਦੀ ਹੋਈ ਆਪਣੀ ਨੂੰਹ ਨੂੰ ਯਾਦ ਕਰਦਿਆਂ ਮੀਤੋ ਵੱਲ ਦੇਖਣ ਲੱਗੀ। "ਕੀ ਕਰੀਏ ਬੀਬੀ ਜੀ, ਜਾਣ ਵਾਲੇ ਵੀ ਕਦੇ ਮੁੜਦੇ ਨੇ ਭਲਾ? ਉਹ ਤਾਂ ਕਦੀ ਪਿੱਛੇ ਮੁੜ ਕੇ ਵੀ ਨਹੀਂ ਦੇਖਦੇ ਤੇ ਆਪਾਂ ਤੁਰ ਗਿਆਂ ਨੂੰ ਯਾਦ ਕਰ-ਕਰ ਰੋਂਦੇ ਰਹਿੰਦੇ ਹਾਂ। ਹੁਣ ਤੁਸੀਂ ਵੀ ਉਹਨਾਂ ਨੂੰ ਬਹੁਤਾ ਯਾਦ ਨਾ ਕਰਿਆ ਕਰੋ। ਆਪਣੀ ਸਿਹਤ ਦਾ ਵੀ ਖ਼ਿਆਲ ਰੱਖਿਆ ਕਰੋ ਹੁਣ ਤੁਸੀਂ।" "ਗੱਲ ਤਾਂ ਤੇਰੀ ਠੀਕ ਆ ਧੀਏ, ਮੈਨੂੰ ਵੀ ਪਤਾ ਸਭ, ਪਰ ਯਾਦ ਤਾਂ ਮੈਂ ਉਹਨਾਂ ਨੂੰ ਤਾਂ ਕਰਾਂ ਜੇ ਕਦੀ ਭੁੱਲੀ ਹੋਵਾਂ।" ਬੇਬੇ ਦਾ ਰੋਣ ਨਿਕਲ ਆਇਆ ਤਾਂ ਮੀਤੋ ਨੇ ਬੀਬੀ ਨੂੰ ਆਪਣੇ ਗਲ ਨਾਲ ਲਗਾ ਲਿਆ ਤੇ ਚੁੱਪ ਕਰਾਉਣ ਲੱਗੀ। "ਬੀਬੀ ਜੀ, ਕਾਰ ਵਿੱਚ ਕੌਣ ਆਇਆ ਸੀ ਉਹ ਪਤਲਾ ਜਿਹਾ ਮੁੰਡਾ? ਹਰੀ ਨੂੰ ਤਾਂ ਸਾਰੇ ਹੀ ਜਾਣਦੇ ਆ।" ਮੀਤੋ ਨੇ ਗੱਲ ਬਦਲਦਿਆਂ ਉਤਸੁਕਤਾ ਨਾਲ ਪੁੱਛਿਆ। "ਉਹ ਤਾਂ ਰੋਹਿਤ ਐ, ਆਪਣਾ ਫੈਕਟਰੀ ਮਾਲਕ ਦਾ ਮੁੰਡਾ। ਆਪਣੀ ਪਰੀ ਦਾ ਬਹੁਤ ਕਰਦਾ, ਸੱਚੀਂ ਬਹੁਤ ਬੀਬਾ ਮੁੰਡਾ ਉਹ ਤਾਂ।" ਬੀਬੀ ਉਸਦੀ ਤਾਰੀਫ਼ ਕਰਦੀ ਤੇ ਅੱਖਾਂ 'ਤੇ ਚੁੰਨੀ ਫੇਰਦੀ ਬੋਲੀ। "ਅੱਛਾ-ਅੱਛਾ, ਉਹੀ ਰੋਹਿਤ ਆ ਜਿਹੜਾ ਥੋਨੂੰ ਦਵਾਈ ਵੀ ਦਵਾ ਕੇ ਲਿਆਇਆ ਸੀ?" ਮੀਤੋ ਨੂੰ ਆਪਣੇ ਮਨ 'ਤੇ ਜ਼ੋਰ ਦਿੰਦਿਆਂ ਯਾਦ ਆਇਆ। "ਹਾਂ-ਹਾਂ, ਉਹੀ ਹੈ। ਮੈਂ ਉਸਨੂੰ ਨਸ਼ਾ ਛਡਾਊ ਕੇਂਦਰ ਬਾਰੇ ਵੀ ਪੁੱਛਿਆ ਸੀ ਤਾਂ ਕਿ ਪਿੰਕੀ ਦੇ ਘਰ ਵਾਲੇ ਜਿੰਦਰ ਨੂੰ ਉੱਥੋਂ ਦਵਾਈ ਦਵਾ ਸਕੇ।" "ਲੈ, ਆਹ ਤੇ ਤੁਸੀਂ ਬਹੁਤ ਵਧੀਆ ਕੀਤਾ ਬੀਬੀ ਜੀ। ਉਹਦੀ ਵੀ ਜੂਨ ਸੁਧਰ ਜੂ ਵਿਚਾਰੀ ਦੀ, ਬਾਹਲੀ ਦੁਖੀ ਆ। ਨਾ ਚੱਜ ਦਾ ਪਾਣ ਨੂੰ, ਨਾ ਖਾਣ ਨੂੰ। ਘਰਾਂ 'ਚ ਕੰਮ ਕਰਕੇ ਜਵਾਕਾਂ ਨਾਲ ਆਪਣਾ ਡੰਗ ਟਪਾਊ ਕਰਦੀ ਆ ਪਿੰਕੀ।" ਮੀਤੋ ਨੂੰ ਵੀ ਪਿੰਕੀ ਦੀ ਹਾਲਤ 'ਤੇ ਤਰਸ ਆਉਂਦਾ ਸੀ। ਰੋਹਿਤ ਕਹਿੰਦਾ ਸੀ, ਜਿੰਦਰ ਨੂੰ ਫੈਕਟਰੀ ਭੇਜ ਦਿਓ, ਨਾਲੇ ਕੰਮ ਦਾ ਲਾਲਚ ਹੋਜੂ ਤੇ ਦੂਜਾ ਨਸ਼ਾ ਛਡਾਉਣ ਦੀ ਦਵਾਈ ਵੀ ਦਵਾ ਦੇਣਗੇ। ਬਥੇਰੀ ਉੱਤੇ ਤੱਕ ਪਹੁੰਚ ਐ ਉਹਨਾਂ ਦੀ।" ਸ਼ਾਮੋ ਬੀਬੀ ਨੇ ਮੀਤੋ ਨੂੰ ਸਾਰਾ ਦੱਸਿਆ। "ਚਲੋ ਚੰਗਾ ਈ ਆ ਫੇਰ ਤੇ। ਚੰਗਾ ਬੀਬੀ, ਹੁਣ ਮੈਂ ਚੱਲਦੀ ਹਾਂ, ਕਿਤੇ ਜਵਾਕ ਲੜਦੇ ਹੀ ਹੋਣ ਆਪਸ 'ਚ ਟੀਵੀ ਦੇ ਰਿਮੋਟ ਪਿੱਛੇ।" ਮੀਤੋ ਆਪਣੀ ਚੁੰਨੀ ਸੰਵਾਰਦੀ ਜਾਣ ਲੱਗੀ। "ਰਿਮੋਟ ਪਿੱਛੇ? ਕੁੜੇ, ਆਹ ਕਿਹੜੀ ਲੜਾਈ ਹੋਈ?" ਬੀਬੀ ਨੇ ਹੈਰਾਨੀ ਹੈਰਾਨੀ ਜਿਹੇ ਨਾਲ ਮੀਤੋ ਵੱਲ ਦੇਖਿਆ। "ਹੋਰ ਕੀ ਬੀਬੀ, ਟੀਵੀ ਆਲੇ ਰਿਮੋਟ ਪਿੱਛੇ ਲੜਦੇ ਆ ਦੋਵੇਂ। ਲਾਡੋ ਕਹਿੰਦੀ ਆਹ ਚੈਨਲ ਦੇਖਣਾ ਤੇ ਮਨੀ ਭੱਜ ਕੇ ਆਪਣੀ ਪਸੰਦ ਦਾ ਦੂਜਾ ਚੈਨਲ ਲਾ ਲੈਂਦਾ। ਫੇਰ ਰਿਮੋਟ ਖੋਹੰਦੇ ਇੱਕ ਦੂਜੇ ਤੋਂ ਲੜ ਪੈਂਦੇ ਨੇ। ਬੱਸ ਆਹੀ ਲੜਾਈ ਏ ਦੋਵਾਂ ਦੀ।" ਮੀਤੋ ਦੇ ਚਿਹਰੇ 'ਤੇ ਮੱਲੋ-ਮੱਲੀ ਸਮਾਈਲ ਆ ਗਈ ਤੇ ਬੀਬੀ ਵੀ ਹੱਸਣ ਲੱਗੀ। ਮੱਠਾ-ਮੱਠਾ ਹੱਸਦੀ ਸ਼ਾਮੋ ਬੀਬੀ ਦਾ ਮਾਸੂਮ ਚਿਹਰਾ ਬਹੁਤ ਸੋਹਣਾ ਲੱਗ ਰਿਹਾ ਸੀ। ਪਰੀ ਨੇ ਖੀਰ ਖਾ ਲਈ ਸੀ। ਉਸ ਨੇ ਖਾਲੀ ਕੌਲੀ ਮੇਜ਼ 'ਤੇ ਰੱਖ ਦਿੱਤੀ ਤੇ ਟੀਵੀ ਦੇਖਦੇ-ਦੇਖਦੇ ਸੌਂ ਗਈ। ਬੀਬੀ ਨੇ ਉਸ 'ਤੇ ਪਤਲਾ ਜਿਹਾ ਕੰਬਲ ਦੇ ਦਿੱਤਾ ਤੇ ਆਪ ਵੀ ਕੋਲ ਨੂੰ ਹੋ ਕੇ ਪਰੀ ਦੇ ਨਾਲ ਹੀ ਪੈ ਗਈ। ਅੱਜ ਦੀ ਕਹਾਣੀ ਇੱਥੇ ਤੱਕ ਹੀ। ਅਗਰ ਤੁਹਾਨੂੰ ਮੇਰੀ ਕਹਾਣੀ ਚੰਗੀ ਲੱਗੇ ਤਾਂ ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਅੱਗੇ ਦੀ ਕਹਾਣੀ ਸੁਣਨ ਦੇ ਲਈ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਮੇਰੀ ਸਟੋਰੀ ਨੂੰ ਵੀ ਪੂਰਾ ਸੁਣਿਆ ਕਰੋ। ਉਸ ਦੇ ਲਈ thank you.